ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੰਜਾਬ ਤੋਂ ਬਹੁਤ ਸਾਰੀ ਸੰਗਤ ਆ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਲਈ ਆ ਰਹੀ ਆ। ਸੋ ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਖੜੇ ਆ ਹੇਮਕੁੰਟ ਸਾਹਿਬ ਤੇ ਇੱਕ ਨਾ ਇੱਥੇ ਪਾਸ ਬਣਦਾ ਆ ਪਾਸ। ਸੋ ਇਹ ਪਾਸ ਬਣਾਉਣ ਦੇ ਲਈ ਤੁਹਾਨੂੰ ਤੁਹਾਡਾ ਆਧਾਰ ਕਾਰਡ ਹੋਣਾ ਜ਼ਰੂਰੀ ਆ ਤੇ ਪਾਸ ਬਣਾਉਣ ਦੇ ਲਈ ਤੁਸੀਂ ਇੱਥੇ ਸਮੇਂ ਸਿਰ ਜੇਕਰ ਪਹੁੰਚ ਜਾਓ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਉਸ ਤੋਂ ਬਾਅਦ ਜਿਵੇਂ ਜਿਵੇਂ ਸ਼ਾਮ ਹੁੰਦੀ ਆ ਤਾਂ ਬਹੁਤ ਜ਼ਿਆਦਾ ਇੱਥੇ ਰਸ਼ ਹੋ ਜਾਂਦਾ ਸੰਗਤ ਦਾ, ਕਿਉਂਕਿ ਸਾਰਿਆਂ ਨੇ ਮੱਥਾ ਟੇਕਣ ਅੱਗੇ ਜਾਣਾ ਹੁੰਦਾ ਤੇ ਇੱਥੇ ਰਾਤ ਰੁਕ ਕੇ ਸਵੇਰੇ ਜਲਦੀ ਨਿਕਲਣਾ ਹੁੰਦਾ। ਸੋ ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਇਓ ਤੇ ਇੱਥੇ ਰਜਿਸਟ੍ਰੇਸ਼ਨ ਤੁਹਾਨੂੰ ਲਾਈਨ ਦੇ ਵਿੱਚ ਲੱਗ ਕੇ ਕਰਾਉਣੀ ਪੈਣੀ ਆ। ਜੇਕਰ ਤੁਸੀਂ ਟਾਈਮ ਸਿਰ ਇੱਥੇ ਪਹੁੰਚ ਜਾਓਗੇ ਤਾਂ ਜਿਹੜਾ ਤੁਹਾਨੂੰ ਕਮਰੇ ਵੀ ਆਸਾਨੀ ਨਾਲ ਮਿਲ ਜਾਣਗੇ ਤੇ ਤੁਹਾਡੀ ਰਜਿਸਟ੍ਰੇਸ਼ਨ ਵੀ ਜਲਦੀ ਹੋ ਜਾਊਗੀ। ਸੋ ਰਜਿਸਟ੍ਰੇਸ਼ਨ ਤੇ ਥੋੜਾ ਬਹੁਤਾ ਟਾਈਮ ਲੱਗਦਾ, ਪਰ ਜ਼ਿਆਦਾ ਨਹੀਂ ਆ। ਹੁਣ ਅਸੀਂ ਸਵੇਰੇ ਦੁਪਹਿਰੇ 2 ਵਜੇ ਤੱਕ ਪਹੁੰਚ ਗਏ ਸੀ ਤੇ ਹੁਣ ਸ਼ਾਮ ਨੂੰ 5 ਵੱਜ ਗਏ ਤੇ ਬਿਲਕੁਲ ਗੁਰਦੁਆਰਾ ਸਾਹਿਬ ਪੂਰਾ ਭਰਿਆ ਹੋਇਆ ਇਸ ਟਾਈਮ। ਸੋ ਜਿਸ ਨੇ ਵੀ ਕਿਸੇ ਨੇ ਰਿਸ਼ੀਕੇਸ਼ ਪਹੁੰਚਣਾ, ਸਭ ਟਾਈਮ ਸਿਰ ਆ ਕੇ ਇੱਥੇ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਤੇ ਆਹ ਕਮਰੇ ਲੈ ਸਕਦੇ ਹੋ। ਸੋ ਵੀਡੀਓ ਜ਼ਰੂਰ ਸਾਂਝੀ ਕਰਿਓ ਅੱਗੇ।